ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੀ ਸਿਆਸਤ ਨਾਲ ਸੰਬੰਧਿਤ। ਦਿੱਲੀ ਦੀ ਸਾਬਕਾ ਮੁੱਖ ਮੰਤਰੀ Shiela Dikshit ਨੂੰ ਪੰਜਾਬ ਕਾਂਗਰਸ ਦਾ ਇੰਚਾਰਜ ਬਣਾਇਆ ਗਿਆ ਹੈ। ਇਸ ਤੋਂ ਪਹਿਲਾਂ ਕੱਲ ਸੀਨੀਅਰ ਨੇਤਾ ਕਮਲਨਾਥ ਨੇ ਪੰਜਾਬ ਕਾਂਗਰਸ ਦੇ ਇੰਚਾਰਜ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਵਧੇਰੀ ਗੱਲਬਾਤ ਲਈ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਯਾਦਵਿੰਦਰ, ਕਮਲਨਾਥ ਦੇ ਕੁਰਸੀ ਛੱਡਣ ਤੋਂ ਬਾਅਦ ਹੁਣ Shiela Dikshit, ਕੀ ਨੇ ਸਿਆਸੀ ਮਾਇਨੇ?
ਦੇਖੋ ਦਲੀਪ, ਕਮਲਨਾਥ ਦੇ ਉੱਤੇ ਜਿਸ ਤਰ੍ਹਾਂ ਕੰਟਰੋਵਰਸੀ ਹੋਈ 1984 ਨੂੰ ਲੈ ਕੇ ਔਰ 1984 ਦਾ ਮਾਮਲਾ ਕਾਫੀ ਸੈਂਸਿਟਿਵ ਆ, ਵਿਧਾਨ ਸਭਾ ਚੋਣਾਂ 'ਚ ਇਹ ਮੁੱਦਾ ਬਣ ਸਕਦਾ ਗਾ, ਇਸੇ ਕਰਕੇ ਕਾਂਗਰਸ ਨੇ ਬੈਕਟਰੈਕ ਕੀਤਾ ਗਾ। ਤੇ Shiela Dikshit ਪੰਜਾਬੀ ਵੀ ਨੇ ਔਰ Shiela Dikshit ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਨਾਲ ਟੱਕਰ ਵੀ ਲੈਂਦੇ ਰਹੇ ਨੇ, ਉਹਨਾਂ ਨੂੰ ਤਜਰਬਾ ਵੀ ਹੈ ਕਿ ਆਮ ਆਦਮੀ ਪਾਰਟੀ ਨਾਲ ਕਿਵੇਂ ਨਜਿੱਠਣਾ। ਤਾਂ ਇਸੇ ਕਰਕੇ ਹੀ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੋਵੇਗਾ, Shiela Dikshit ਨੂੰ ਹਾਂ ਕਰ ਦਿੱਤੀ ਗਈ ਹੈਗੀ। Shiela Dikshit ਆਉਣ ਵਾਲੇ ਸਮੇਂ ਦੇ ਅੰਦਰ ਜਲਦੀ ਹੀ ਪੰਜਾਬ ਵਿਜ਼ਿਟ ਦੇ ਉੱਤੇ ਵੀ ਆ ਸਕਦੇ ਨੇ। ਇਸੇ ਕਰਕੇ Shiela Dikshit ਨੂੰ ਪੰਜਾਬ ਦਾ ਇੰਚਾਰਜ ਲਗਾਇਆ ਗਿਆ, ਕਿਉਂਕਿ ਉਹਨਾਂ ਕੋਲ ਐਕਸਪੀਰੀਅੰਸ ਆ, ਪੰਜਾਬੀ ਨੇ ਉਹ, ਉਹਨਾਂ ਦੀ ਬੈਕਗ੍ਰਾਉਂਡ ਪੰਜਾਬੀ ਹੈ, ਪੰਜਾਬੀ ਬੋਲਦੇ ਨੇ ਉਹ, ਪੰਜਾਬੀ ਪੜ੍ਹਦੇ ਨੇ, ਸਾਰੀਆਂ ਚੀਜ਼ਾਂ ਸਮਝਦੇ ਨੇ। ਇਸ ਕਰਕੇ ਪੰਜਾਬ ਨੂੰ ਉਹਨਾਂ ਦਾ, ਪੰਜਾਬ ਕਾਂਗਰਸ ਨੂੰ ਉਹਨਾਂ ਦਾ ਫਾਇਦਾ ਮਿਲ ਸਕਦਾ।
ਧੰਨਵਾਦ ਯਾਦਵਿੰਦਰ ਪੂਰੀ ਗੱਲਬਾਤ ਦੇ ਲਈ।